ਉਹੀ ਬਾਡੀ ਬਿਲਡਰਾਂ ਵਾਲਾ, ਕਿਉਂਕਿ ਇਹੋ ਵਿਸ਼ਾ ਚੱਲਣਾ। ਤੇ ਬਾਡੀ ਬਣਾਉਣ ਲਈ ਤੁਹਾਨੂੰ ਦੱਸਿਆ ਸੀ ਕਿ ਜਿਮ, ਪ੍ਰੋਟੀਨ, ਐਕਸਰਸਾਈਜ਼, ਕਸਰਤਾਂ ਠੀਕ ਆ, ਕਰਨੀਆਂ ਜ਼ਰੂਰੀ ਆ। ਕੋਈ ਵੀ ਕੰਮ ਆ, ਉਹ ਕਰਨਾ ਜ਼ਰੂਰੀ ਆ। ਮੈਂ ਇਹ ਨਹੀਂ ਕਹਿੰਦਾ ਕਿ ਜਿਮ ਨਹੀਂ ਜਾਣਾ, ਜਿਮ ਵੀ ਜਾਣਾ ਜ਼ਰੂਰੀ ਆ। ਪਰ ਆਹ ਜਿਹੜੀਆਂ ਵਾਧੂ ਘਾਟੂ ਚੀਜ਼ਾਂ ਖਾਣੀਆਂ, ਟੀਕੇ ਲਵਾਉਣੇ, ਮਸਲ ਬਣਾਉਣੇ, ਬਾਡੀ ਨੂੰ ਐਵੇਂ ਔਂ ਕਰਨਾ, ਉਹ ਗੱਲ ਹੋ ਗਈ ਆ ਵੀ ਕੰਪੀਟੀਸ਼ਨ ਆਪਣਾ ਬੰਦੇ ਨਾਲ ਹੋਣਾ ਤੇ ਅਗਲੇ ਬੰਨੇ ਬੰਦਾ ਵੀ ਨੈਚੁਰਲ ਹੋਣਾ ਚਾਹੀਦਾ। ਪੂਰੇ ਟੈਸਟ ਰਿਪੋਰਟਾਂ ਹੋਣੀਆਂ ਚਾਹੀਦੀਆਂ ਵਾ। ਜੇ ਕੁਝ ਬੰਦੇ ਖਾਂਦੇ ਪੀਂਦੇ ਆ, ਇੰਜੈਕਸ਼ਨ ਵਗੈਰਾ, ਮੈਡੀਕਲ ਲੈ ਕੇ ਇਹ ਕੰਮ ਕਰਦੇ ਆ, ਜਾਂ ਕਬੱਡੀ ਹੋ ਗਈ, ਕਿਸੇ ਵੀ ਗੇਮ ਵਿੱਚ, ਕੋਈ ਵੀ ਗੇਮ ਦਾ ਮਤਲਬ ਹੈ ਗੇਮ ਆ, ਖੇਡ ਆ, ਤੇ ਖੇਡ ਨੈਚੁਰਲ ਹੋਣੀ ਚਾਹੀਦੀ ਆ ਤੇ ਇਹਦੇ 'ਚ ਧੋਖਾਧੜੀ ਨਹੀਂ ਹੋਣਾ ਚਾਹੀਦਾ। ਹੁਣ ਆ ਜਿਹੜੇ, ਚਲੋ ਠੀਕ ਆ ਯਾਰ, ਇਹ ਕਾਹਦਾ ਕੰਪੀਟੀਸ਼ਨ ਹੈ? ਨਾੜਾਂ ਪਾਟਣੀਆਂ ਲੈ ਆਉਣੀਆਂ, ਸਰੀਰ ਪਾਟਣਾ ਲੈ ਆਉਣਾ, ਖਾਈ ਜਾਣੀਆਂ, ਕਿੱਲੀ ਜਾਣਾ। ਹੋਰ ਵੀ ਫਿਰ ਉਹ ਗੱਲ ਵੀ ਕਿੱਲੀ ਜਾਣਾ ਤੇ ਐ ਕਰਨਾ, ਔਂ ਕਰਨਾ। ਯਾਰ, ਇਹੋ ਜਿਹੇ ਕੰਪੀਟੀਸ਼ਨ ਬੰਦ ਕਰ ਦੋ। ਠੀਕ ਆ, ਸਪੋਰਟਸਮੈਨ ਆ, ਹੁਣ ਜਿਵੇਂ ਆਪਣਾ ਵਰਿੰਦਰ ਘੁਮਾਣ ਮਰ ਗਿਆ, ਚਲੋ ਗੱਲ ਫੇਰ ਉੱਥੇ ਆ ਗਈ, ਇਹ ਮਸ਼ਹੂਰ ਸੀ, ਦੁਨੀਆ ਨੂੰ ਪਤਾ ਲੱਗ ਗਿਆ। ਪਰ ਫੇਰ ਗੱਲ ਉੱਥੇ ਆ ਗਈ, ਜਿਹੜੇ ਵੱਡੇ ਪਲੇਅਰਾਂ ਵੱਲ ਵੇਖ ਕੇ, ਵੱਡੇ ਬੋਡੀਆਂ ਵੇਖ ਕੇ, ਵੱਡੇ ਮਸਲ, ਮੇਰਾ ਇੰਨਾ ਡੌਲਾ, ਮੇਰਾ ਓਨਾ ਡੌਲਾ, ਮੇਰੀ ਇੰਨੀ, ਚਲੋ ਡੌਲਾ ਵੱਖਰੀ ਗੱਲ ਆ, ਮਸਲ ਫੁਲਾ ਫੁਲਾ ਕੇ ਵਿਖਾਉਣੇ। ਮਸਲਾ ਇਹ ਆ ਵੀ ਜਿਹੜੇ ਹੋਰ ਅਨੇਕਾਂ ਬੰਦੇ ਮਰਨ ਡਏ ਆ, ਇਹਨਾਂ ਦੀ ਰੀਸਾਂ 'ਚ ਇੱਕ ਦੂਜੇ ਦੀ 'ਚ ਵੀ ਫਲਾਣੇ ਦੇ ਇੰਨੇ ਮਸਲ ਸੀ, ਮੈਂ ਹੁਣ ਇੰਨੇ ਕਰਨੇ ਆ, ਇੰਨੇ ਮੈਂ ਡੱਬੇ ਖਾਣੇ ਆ, ਇੰਨੇ ਮੈਂ ਪ੍ਰੋਟੀਨ ਖਾਣੇ ਆ। ਆਮ ਮੁੰਡਿਆਂ ਨੂੰ ਵੇਹਨੇ ਆ, ਪਹਿਲਾਂ ਬੜੇ ਬੜੇ ਵੱਡੇ ਸਰੀਰ ਬਣਾ ਲੈਂਦੇ ਆ, ਕੁਝ ਸਮੇਂ ਬਾਅਦ ਹੀ, ਅਜੇ 2 ਸਾਲ ਬਾਅਦ ਹੀ ਕਾਹੇ ਜੋਗੇ ਵੀ ਨਹੀਂ ਰਹਿੰਦੇ। ਮਸਲਾ ਤੇ ਹੈ ਨਾ ਨੈਚੁਰਲ, ਸਰੀਰ ਨੈਚੁਰਲ ਰੱਖੋ। ਹੁਣ ਯਾਰ ਮੈਨੂੰ ਇਹ ਦੱਸੋ, ਤੁਸੀਂ ਦਾਰਾ ਸਿੰਘ ਨਾਲੋਂ ਵੀ ਤਗੜੇ ਹੋ ਗਏ ਜੇ ਕਿ ਦਾਰਾ ਸਿੰਘ ਨਾਲੋਂ ਜ਼ਿਆਦਾ ਨਾਮ ਬਣਾ ਲਿਆ ਤੁਸੀਂ? ਦਾਰਾ ਸਿੰਘ ਦੀ ਬੋਡੀ ਚੈੱਕ ਕਰੋ, ਵਿਖਾਓ ਇਹਦਾ ਇੱਕ ਮਸਲ ਫੁੱਲਦਾ ਵਿਖਾ ਦਿਓ। ਆ ਜਿਹੜੀਆਂ ਗੰਢਾਂ ਤਪਾਈਆਂ ਨਾੜਾਂ ਆਈਆਂ।
वो आदमी था जिसे कभी किसी ने हरा ही नहीं पाया, ना रेसलिंग में ना असल जिंदगी में। 130 किलो वजन, 6 फीट 2 इंच हाइट और 500 से भी ज्यादा कुश्तियां, लेकिन हार एक भी नहीं। दारा सिंह में इतनी ताकत थी कि वह दुनिया के सबसे भारी पहलवान किंग कॉन्ग को भी उठा लिए थे। वो किंग कॉन्ग जो 200 किलो से भी ज्यादा भारी था। ऑस्ट्रेलिया की भीड़ सन्न रह गई जब दारा सिंह ने किंग कॉन्ग को उठाकर रिंग से बाहर फेंक दिया। देखो, दारा का असली नाम था दीदार।
ਦਾਰਾ ਸਿੰਘ ਦੀ ਬਾਡੀ ਚੈੱਕ ਕਰੋ, ਵਿਖਾਓ ਇਹਦਾ ਇੱਕ ਮਸਲ ਫੁੱਲਦਾ ਵਿਖਾ ਦਿਓ। ਆਹ ਜਿਹੜੀਆਂ ਗੰਢਾਂ ਤਪਾਈਆਂ ਨਾੜਾਂ ਆਈਆਂ। ਹੁਣ ਦਾਰਾ ਸਿੰਘ ਐਗਜ਼ਾਮਪਲ ਸਭ ਤੋਂ ਵੱਡੀ ਦਾਰਾ ਸਿੰਘ ਹੀ ਆ, ਉਹਦੀ ਵਿਖਾਓ। ਹੁਣ ਇਹ ਨਾ ਕਹਿ ਦਿਓ ਉਹਨਾਂ ਸਮੇਂ 'ਚ ਜਿਮ ਨਹੀਂ ਹੈਗੇ ਤੇ ਉਹਨਾਂ ਸਮੇਂ 'ਚ ਪ੍ਰੋਟੀਨ ਨਹੀਂ ਹੈਗੇ, ਤੇ ਜੇ ਨਹੀਂ ਹੈਗੇ, ਇਹ ਚੰਗੀ ਗੱਲ ਹੀ ਫਿਰ। ਕਸਰਤ ਕਰਦੇ ਸੀ, ਪੂਰੀਆਂ ਝੋਟਾ ਝੋਟੇ ਸਾਹਣ ਡੇਗ ਦਿੰਦੇ, ਚੁੱਕ ਕੇ ਸਾਹਣ ਮਾਰਦੇ ਹੁੰਦੇ ਸੀ ਭਲਾ। ਐਡੇ ਐਡੇ ਬੰਦਿਆਂ 'ਚ ਜ਼ੋਰ ਸੀ, ਜੁੱਸੇ ਸੀ। ਇਹ ਗੱਲਾਂ ਆਪਾਂ ਜਿਹੜੀਆਂ ਨਾ, ਇਹ ਰੈਡੀਮੇਡ ਜੀਆਂ ਤੇ ਤਕਨੀਕੀ ਜੀਆਂ ਸਿਹਤ ਪ੍ਰਤੀ, ਮੈਂ ਤਾਂ ਨਾ ਲੰਮੀ ਰੇਸ ਦੇ ਘੋੜੇ ਭੱਜਣਾ ਨਾ ਤੇ ਨੈਚੁਰਲ ਸਰੀਰ ਨੂੰ ਰੱਖੋ। ਕੋਈ ਵੀ ਯਾਰ, ਮੈਂ ਹੁਣ ਕਿਹਦੀ ਕਿਹਦੀ ਤੁਹਾਨੂੰ ਉਦਾਹਰਨ ਦਵਾਂ। ਹੁਣ ਚਲੋ ਅੱਜ ਕੱਲ ਦੀ ਲਾ ਲੈਂਦੇ ਆ। ਅੱਜ ਕੱਲ ਇਸ ਵੇਲੇ ਆਪਣੇ ਕੀ ਪੂਰੇ ਪੰਜਾਬ ਦੁਨੀਆ ਤੇ ਨਾਂ ਛਾਇਆ ਪਿਆ ਵਾ, ਆਪਣੇ ਇਲਾਕੇ ਦਾ ਵੀਰ ਆਪਣਾ ਗੋਪੀ ਫਰੰਦੀਪੁਰੀਆ।
ਠੰਡ ਜੀ ਦੂਰ ਕਰਨਾ ਚਾਹੁੰਦੇ, ਲੱਗ ਗਿਆ ਗੋਪੀ। ਏ ਬੱਲੇ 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 ਬੱਲੇ, ਅਮਰ ਤੇ ਗੋਪੀ, ਅਮਰ ਤੇ ਗੋਪੀ, ਟੱਕਰ ਸ਼ੇਰਾਂ ਦੀ, ਪਟਾਕੇ ਪੈਂਦੇ, ਕਾਕੇ ਖਹਿੰਦੇ।
ਪਟਾਕੇ, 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 ਪਟਾਕੇ।
ਠੰਡ ਜੀ ਦੂਰ।
ਇਲਾਕੇ ਦਾ ਵੀਰ ਆਪਣਾ ਗੋਪੀ ਫਰੰਦੀਪੁਰੀਆ, ਠੀਕ ਹੈ ਜੀ। ਗੋਪੀ ਫਰੰਦੀਪੁਰੇ ਦਾ ਮੈਂ ਕੋਈ ਜ਼ਿਆਦਾ ਮਿਲਿਆ ਗਿਲਿਆ ਨਹੀਂ ਆ, ਬਾਕੀ ਸੁਣਨ ਚ ਆਉਂਦਾ ਵਾ, ਕਹਿੰਦੇ ਆ ਕਿ ਉਹ ਇਦਾਂ ਦੇ ਟੀਕੇ ਸ਼ੀਕੇ, ਪ੍ਰੋਟੀਨ ਵਗੈਰਾ ਨਹੀਂ ਲੈਂਦਾ। ਇਹਦੇ ਬਾਰੇ ਮੈਨੂੰ ਨਹੀਂ ਜਾਣਕਾਰੀ, ਪਰ ਸੁਣਿਆ ਵਾ ਵੀ ਇਸ ਤਰ੍ਹਾਂ ਵਾ। ਗੋਪੀ ਨਾਲ ਤੇ ਨਹੀਂ ਮੇਰਾ ਕੋਈ ਇੰਨਾ ਵਾਹ ਵਾਸਤਾ, ਪਰ ਗੋਪੀ ਦਾ ਉਸਤਾਦ ਆ ਜਿਹੜਾ ਕੁਲਜੀਤ ਸ਼ਿਸ਼ਰੇਵਾਲ, ਕੁਲਜੀਤਾ ਸ਼ਿਸ਼ਰੇਵਾਲ, ਧੱਕ ਪਾਈ ਹੁੰਦੀ ਦੁਨੀਆ ਦੇ ਉੱਤੇ ਉਹਨੇ। ਕੈਨੇਡਾ 'ਚ ਅੱਜ ਕੱਲ੍ਹ ਸਾਡਾ ਭਰਾ, ਮੇਰੇ ਨਾਲ ਬਾਬਾ ਬੁੱਢੇ ਕਾਲਜ ਪੜ੍ਹਿਆ ਵੀ ਜੇ, ਅਸੀਂ ਇਕੱਠੇ ਵਿਆਹਾਂ 'ਚ ਭੰਗੜੇ ਵੀ ਪਾਉਂਦੇ ਰਹੇ ਜੇ। ਤੇ ਉਹ ਬੰਦੇ ਦਾ ਸਰੀਰ 'ਚ ਨਾ ਕੋਈ ਮਸਲ, ਨਾ ਕੋਈ ਗੱਲ, ਨਾ ਲੈਣਾ ਨਾ ਦੇਣਾ। ਤੇ ਉਹ ਬੰਦੇ ਦਾ ਸਰੀਰ 'ਚ ਨਾ ਕੋਈ ਮਸਲ, ਨਾ ਕੋਈ ਗੱਲ, ਨਾ ਲੈਣਾ ਨਾ ਦੇਣਾ, ਤੇ ਜ਼ੋਰ ਸਾਹਣ ਜਿਹੜਾ। ਕਬੱਡੀ ਖੇਡਦਾ ਸੀ, ਭੱਜ ਕੇ ਨਹੀਂ ਨਿਕਲਦਾ ਹੁੰਦਾ। ਕਬੱਡੀ ਰੇਡਰ ਦੀ ਤੇ ਹੁੰਦੀ ਨਾ ਵੀ ਆਪਾਂ ਦੌੜ ਕੇ ਨਿਕਲਣਾ ਨਾ, ਉਹ ਆਂਹਦਾ ਨਹੀਂ, ਭੱਜਣਾ ਨਹੀਂ ਆ, ਭੱਜ ਕੇ ਨਹੀਂ ਆਣਾ, ਚਪੇੜਾਂ ਨਾਲ ਕੁੱਟ ਕੇ ਤੇ ਸੁੱਟ ਕੇ ਜਾਂਦਾ ਹੁੰਦਾ ਸੀ, ਕੁੱਟਦਾ ਹੁੰਦਾ ਸੀ, ਕੁੱਟ ਕੇ ਸੁੱਟ ਕੇ ਜਾਂਦਾ ਹੁੰਦਾ ਸੀ। ਵਿਖਾਓ ਉਹਦੇ ਕਿਤੇ ਸਰੀਰ ਦੇ ਮੁੰਡੇ ਦੇ, ਕੋਈ ਮੰਨੇ, ਸਾਰਾ ਉਹਨੂੰ ਦੁਨੀਆ ਜਾਣਦੀ ਆ। ਹੁਣ ਜੇ ਗੋਪੀ ਫਰੰਦੀਪੁਰੀ ਨੂੰ ਜਾਣਦੇ ਆ ਤੇ ਜਦੋਂ ਗੋਪੀ ਫਰੰਦੀਪੁਰੀ ਦਾ ਉਸਤਾਦ ਦੱਸਣਾ ਪਊਗਾ ਤੇ ਉਹ ਗੋਪੀ ਵੀ ਦੱਸਦਾ ਹੀ ਹੋਏਗਾ, ਇਹਨਾਂ ਤੋਂ ਸੀਨੀਅਰ ਸੀ ਉਹ।
ਇਸ ਕਰਕੇ ਉਦਾਹਰਨਾਂ ਤੇ ਯਾਰ ਤੁਹਾਨੂੰ ਮੈਂ ਕਿੰਨੀਆਂ ਕੁ ਦੇ ਦਾਂ ਉਦਾਹਰਨਾਂ, ਉਦਾਹਰਨਾਂ ਕਿਤੇ ਥੋੜ੍ਹੀਆਂ। ਆ ਹੁਣ ਅੱਜ ਕੱਲ੍ਹ ਚਲੋ ਇਹਦਾ ਵੀ ਬਿਲਕੁਲ ਬਾਡੀ ਨੈਚੁਰਲ ਜਿਹੀ ਲੱਗਦੀ ਆ, ਕੋਈ ਮਸਲਾਂ ਵਾਲੀ ਨਹੀਂ ਲੱਗਦੀ ਆ ਆਪਣੇ ਗੋਪੀ ਦੀ। ਸੀ ਸਰੀਰ ਭਾਰਾ ਵੱਡਾ ਵਾ। ਹੋਰ ਵੀ ਬੜੀਆਂ ਉਦਾਹਰਨਾਂ ਵਾ ਤੇ ਕੁਝ ਪਹਿਲੀਆਂ ਦੱਸੀ ਜਾਂਦਾ ਮੈਂ, ਜਿਵੇਂ ਤੁਹਾਨੂੰ ਆਪਣੇ ਮਾੜੀ ਮੇਘੇ ਤੋਂ ਦੋਵੇਂ ਜੋੜੀ, ਬੱਬੂ ਪਹਿਲਵਾਨ ਤੇ ਮਹਿਲਾ ਪਹਿਲਵਾਨ, ਲੰਮੀ ਰੇਸ ਦੇ ਘੋੜੇ ਖੇਡੇ ਆ, ਪੂਰਾ ਵਾਹੁੰਦੇ ਰਹੇ ਜੂਤ। ਇਸ ਤਰ੍ਹਾਂ ਬੜੇ ਸਪੋਰਟਸਮੈਨ, ਬੜੇ ਪਲੇਅਰ ਆ ਜਿਨ੍ਹਾਂ ਨੇ ਆਪਣੇ ਨੈਚੁਰਲ ਸਰੀਰ ਰੱਖੇ ਸੀ, ਨੈਚੁਰਲ ਕੀਤੇ ਕੰਮ। ਤੇ ਗੱਲ ਤੇ ਫਿਰ ਉੱਥੇ ਆ ਗਈ ਸਰੀਰ ਦੇ ਮਸਲਾਂ ਦੀ ਤੇ ਇਹੋ ਜਿਹੇ ਪੁੱਠੇ ਸਿੱਧੇ ਪੰਗੇ। ਮੈਂ ਇਹ ਨਹੀਂ ਕਹਿਣ ਲੱਗਾ ਕਿਤੇ ਇਹਨੂੰ ਗੱਲ ਨੂੰ ਇਹਦੇ ਨਾਲ ਨਾ ਜੋੜ ਦਿਓ ਖਰੇ ਵਰਿੰਦਰ ਘੁਮਾਣ ਅਟੈਕ ਹੋ ਗਿਆ, ਤੁਸੀਂ ਉਹਦੇ ਡਾਕਟਰਾਂ ਦੀ ਗਲਤੀ, ਉਹਦੇ ਬਾਰੇ ਮੈਨੂੰ ਪਤਾ ਨਹੀਂ ਕੁਛ ਵੀ, ਕਿਹਦੀ ਗਲਤੀ ਕਿਹਨੇ ਨਹੀਂ ਗਲਤੀ। ਮੈਂ ਗੱਲ ਇੱਕ ਸਾਰਿਆਂ ਦੇ ਟਿਕਾ ਰਿਹਾ ਵਾਂ ਮਸਲਸ ਦੇ, ਜਿਹੜੇ ਸਰੀਰਾਂ ਦੇ ਵਾਧੂ ਪ੍ਰੋਟੀਨ। ਹੁਣ ਯਾਰ ਪਤਾ ਜਿਹੜਾ ਬੰਦਾ ਵੇਚ ਰਿਹਾ ਇਹਨਾਂ ਚੀਜ਼ਾਂ ਨੂੰ, ਉਹਨੇ ਤੇ ਇਹੋ ਐਗਜ਼ਾਮਪਲਾਂ ਦੇਣੀਆਂ, ਕਿਤੇ ਇੱਕ ਮਰ ਗਿਆ ਜੀ, ਕਿਤੇ ਐਂ ਹੋ ਗਿਆ ਤੇ ਕਿਤੇ ਹੋ ਗਿਆ। ਜਿਹੜੇ ਹਜ਼ਾਰਾਂ ਪਲੇਅਰ ਬਣ ਗਏ, ਨਾ ਨਾ ਫਲਾਣੇ ਦਾ ਨਾਂ ਕਿੰਨਾ ਸੀ, ਉਹ ਕਿੰਨਾ। ਉਹ ਯਾਰ ਜੇ ਕਿਸੇ ਦਾ ਨਾਂ ਸੀ, ਉਹਦੀ ਕਸਰਤ ਬੜੀ ਸੀ, ਉਹ ਠੀਕ ਹੈ, ਕੋਈ ਵੀ ਚੀਜ਼ ਹੈ ਉਹਨੂੰ ਪਚਾਉਣ ਲਈ। ਯਾਰ ਮੈਂ ਇੱਕ ਦਿਨਾਂ ਤੁਹਾਨੂੰ ਉਦਾਹਰਨ ਵੀ ਹੁਣ ਆਪਣੇ ਵਰਗਾ ਪਾਈਆ ਘਿਓ ਖਾ ਕੇ ਤੇ ਜੇ ਲੰਮੇ ਪਊ ਤੇ ਮਰੂ, ਫਿਰ ਉਹਨੂੰ ਉਹਦੇ ਤੋਂ ਵੱਧ ਐਕਸਰਸਾਈਜ਼ ਕਰਨੀ ਪੈਣੀ। ਤੇ ਸਾਡੇ ਮੁੰਡੇ ਐਕਸਰਸਾਈਜ਼ ਓਨੀ ਕਰਨੀ ਨਹੀਂ ਜਿੰਨੀਆਂ ਚੀਜ਼ਾਂ ਨਾਲ ਆਖਣਾ ਵੀ ਛੇਤੀ ਛੇਤੀ ਰੈਡੀਮੇਡ ਆਪਾਂ ਨੂੰ ਮਿਲ ਜੇ ਤੇ ਆਪਾਂ ਤਿਆਰ ਹੋਈਏ, ਤੇ ਛੇਤੀ ਅਟੈਕ ਆ ਜਾਂਦੇ, ਮਰ ਜਾਂਦੇ। ਠੀਕ ਹੈ, ਕਈ ਦੁਨੀਆ ਤੇ ਆਏ ਆ ਜਿਨ੍ਹਾਂ ਨੇ ਥੋੜ੍ਹੇ ਸਮੇਂ 'ਚ ਆਪਣਾ ਨਾਂ ਰੋਸ਼ਨ ਕੀਤਾ, ਸਿੱਧੂ ਮੂਸੇ ਵਾਲੇ ਵਰਗਾ, ਚਮਕੀਲੇ ਵਰਗੇ, ਮਤਲਬ ਇਹ ਹੋਏ ਆ ਬੰਦੇ ਵੀ ਜਿਹੜਾ ਥੋੜ੍ਹਾ ਕੁ ਸਮਾਂ ਜਿਨ੍ਹਾਂ ਨੂੰ ਮਿਲਿਆ ਤੇ ਉਹਨਾਂ ਨੇ ਆਪਣਾ ਨਾਂ ਰੋਸ਼ਨ ਦੁਨੀਆ ਤੇ ਕਰਤਾ। ਤੇ ਕਈ ਵੀਰ ਇਹ ਆ ਵੀ ਜਿਨ੍ਹਾਂ ਦਾ ਨਾਂ ਰੋਸ਼ਨ ਆ ਪਰ ਉਹ ਲੰਮੀ ਰੇਸ ਦੇ ਘੋੜੇ ਹੈਗੇ ਸੀ। ਉਹ ਚਲੋ ਉਹਨਾਂ ਦੀ ਤੇ ਕੋਈ ਡੈਥ ਹੋ ਗਈ ਨਾ ਕਿਸੇ ਕਾਰਨਾਂ ਕਰਕੇ। ਤੇ ਜਿਹੜੇ ਆਮ ਜਿਹੜੇ ਆ ਕਈ ਯਕਦਮ ਪਲੇਅਰ ਬੜਾ ਨਾਂ ਬਣਾਉਂਦੇ ਆ, 2 ਸਾਲਾਂ 'ਚ ਖੜਕ ਜਾਂਦੇ ਆ। ਇਸ ਕਰਕੇ ਮੈਂ ਜਿਵੇਂ ਫੇਰ ਮੁੜ ਕੇ ਕਈ ਕਹਿੰਦੇ ਸਿੱਧੂ ਮੂਸੇ ਵਾਲਾ ਦੱਸਦੇ, ਹਾਂ ਅਸੀਂ ਦੱਸਦੇ ਆ ਵੀ ਹਰ ਖੇਤਰ 'ਚ ਬੰਦਾ ਸਿੱਧੂ ਮੂਸੇ ਵਾਲਾ ਬਣਾਓ, ਨਾਂ ਬਣਾਓ। ਤੇ ਆਹ ਗੱਲਬਾਤ ਸੀ ਮਸਲਸ ਦੇ ਵਿਸ਼ੇ ਤੇ ਵੀ ਆਪਣੀ ਬਾਡੀਆਂ ਨੂੰ ਨੈਚੁਰਲ ਬਣਾਓ। ਮੈਂ ਤਾਂ ਸਭ ਤੋਂ ਵੱਡੀ ਉਦਾਹਰਨ ਇੱਕੋ ਦਿੰਦਾ ਹੁੰਦਾ ਜੇ ਵੀਰੋ, ਮਿਊਜ਼ਿਕ ਲਾਓ, ਡੈਕ ਲਾਓ, ਗੀਤ ਲਾਓ, ਭੁੜਕੋ, ਵੱਧ ਤੋਂ ਵੱਧ ਭੁੜਕੋ। ਸਰੀਰ ਧਰਤੀ ਤੋਂ, ਪੈਰ ਤੁਹਾਡੇ ਤਾਂ ਧਰਤੀ ਤੋਂ ਤਾਂਹ ਦਿਸਣੇ ਚਾਹੀਦੇ ਆ। ਜਿੰਨਾ ਚਿਰ ਭੁੜਕ ਸਕਦੇ ਭੁੜਕ ਲਓ, 10 ਮਿੰਟ ਭੁੜਕ ਲਓ, ਅੱਧਾ ਘੰਟਾ ਭੁੜਕ ਲਓ, ਪਰ ਭੁੜਕੋ, ਪਸੀਨਾ ਕੱਢੋ, ਦਮ ਪੱਕਾ ਕਰੋ। ਵੱਡੀ ਗੱਲ ਤੇ ਆਪਾਂ ਨੂੰ ਸਰੀਰ ਵਾਸਤੇ ਇਹੋ ਚੀਜ਼ਾਂ ਹੁੰਦੀਆਂ ਵੀ ਆਪਣਾ ਯਾਰ ਸਰੀਰ ਵਧੀਆ ਤੰਦਰੁਸਤ ਜਿਹਾ ਹੋਵੇ, ਸਾਹ ਨਾ ਚੜ੍ਹੇ, ਆਪਾਂ ਨੂੰ ਭੱਜਣ ਦੌੜਨ ਦੀ ਜਾਂ ਦੂਜੀ ਤੀਜੀ ਇਹ ਚੀਜ਼ਾਂ ਦਾ ਲੋੜ ਪੈ ਸਕਦੀ ਆ, ਲੜ ਭਿੜ ਵੀ ਸਕਦੇ ਆ ਯਾਰ, ਕੁਝ ਵੀ ਹੋ ਸਕਦਾ ਯਾਰ। ਤੇ ਬਾਕੀ ਜਿਹੜੇ ਕੰਪੀਟੀਸ਼ਨਾਂ ਦੇ ਮਸਲੇ ਆ, ਉਹ 'ਚ ਵੀ ਮੈਂ ਕਹੂੰਗਾ ਠੀਕ ਹੈ ਜੀ, ਜਿਹੜੇ ਸਪੋਰਟਸਮੈਨ ਆ ਉਹਨਾਂ ਨੂੰ ਸਾਰਿਆਂ ਨੂੰ ਇੱਕੋ ਜਿਹੇ ਹੋਣੇ ਚਾਹੀਦੇ ਆ, ਨੈਚੁਰਲ ਹੋਣੇ ਚਾਹੀਦੇ ਆ। ਆਪਣੇ ਕੋਈ ਵਾਧੂ ਘਾਟੂ ਚੀਜ਼ਾਂ ਖਾ ਕੇ ਨਹੀਂ ਚੀਜ਼ ਬਣਨੀ ਚਾਹੀਦੀ। ਵੈਸੇ ਤੂੰ ਬਣਾ ਸਕਦਾ, ਬਣਾਈ ਜਾ, ਐਕਸਰਸਾਈਜ਼ ਕਰ, ਮਿਹਨਤ ਕਰ, ਸੋਹਣੀ ਬੋਡੀ ਬਣਾ, ਸੋਹਣੀ ਵੀ ਲੱਗੇ। ਤੇ ਇਹ ਗੱਲਾਂ ਵਾ ਵੀ ਸਪੋਰਟਸਮੈਨ ਲੰਮੀ ਰੇਸ ਦੇ ਘੋੜੇ ਉਹੀ ਭੱਜਦੇ ਜੇ ਜਿਹੜੇ ਬੰਦੇ ਨੈਚੁਰਲ ਖੇਡਦੇ ਆ। ਨਸ਼ਿਆਂ ਨਾਲ ਖੇਡਣ ਵਾਲੇ ਬੰਦੇ ਥੋੜ੍ਹਾ ਸਮਾਂ ਖੇਡਦੇ ਜੇ, 2-4 ਸਾਲ ਦੀ ਗੇਮ ਖੇਡਦੇ ਜੇ ਤੇ ਮੁੜ ਕੇ ਡੈੱਡ ਹੋ ਜਾਂਦੇ ਜੇ। ਤੇ ਅੱਜ ਇਹਨਾਂ ਦੇ ਮੈਂ ਤੁਹਾਨੂੰ ਨਾਂ ਲੈ ਲੈ ਦੱਸਣ ਡਿਆ, ਵੇਖੋ ਬੰਦਿਆਂ ਨੇ ਕਿੰਨੇ ਲੰਮੀਆਂ ਦੌੜਾਂ ਦੌੜੀਆਂ। ਇਸ ਤਰ੍ਹਾਂ ਬੜੇ ਹਜ਼ਾਰਾਂ ਲੱਖਾਂ ਹੋਣਗੇ ਹੋਰ ਵੀ ਵੀਰ ਜਿਹੜੇ। ਤੇ ਤੁਹਾਨੂੰ ਸਭ ਤੋਂ ਵੱਡੀ ਦੁਨੀਆ ਦੀ ਇੱਕ ਪ੍ਰੈਕਟੀਕਲ ਉਦਾਹਰਨ ਤੇ ਮੈਂ ਫਿਰ ਦੇਣੀ ਹੁੰਦੀ ਹੈ ਨਾ ਇੱਕ ਅੱਧੀ, ਵੀ ਦਾਰਾ ਸਿੰਘ ਜਿੱਡਾ ਨਾ ਤੇ ਸਰੀਰ ਤੇ ਨਾ ਤੁਹਾਡਾ ਜ਼ੋਰ ਤੇ ਨਾ ਤੁਹਾਡੇ ਉਹਦੀ ਬੋਡੀ ਬਿਲਕੁਲ ਪਲੇਨ। ਕਰੋ ਚੈੱਕ ਦਾਰਾ ਸਿੰਘ, ਠੀਕ ਹੈ ਜੀ। ਤੇ ਬਾਕੀ ਇਹ ਤੇ ਨਾ ਦੋ ਰਾਇਆਂ ਚੱਲੀ ਜਾਣੀਆਂ ਵਾ, ਝੂਠੇ ਨੇ ਵੀ ਭਿੜੀ ਜਾਣਾ ਵਾ, ਸੱਚੇ ਨੇ ਵੀ ਭਿੜੀ ਜਾਣਾ ਵਾ, ਤੇ ਜਿਹਨੂੰ ਕੁਝ ਪਤਾ ਨਹੀਂ ਉਹਨੇ ਵੀ ਭਿੜੀ ਜਾਣਾ। ਕੰਪਨੀਆਂ ਨੂੰ ਫਾਇਦਾ ਕਰਨ ਵਾਲੇ, ਸਰੀਰਾਂ ਨੂੰ ਤੋਂ ਫਾਇਦਾ ਚੁੱਕਣ ਵਾਲੇ ਲੋਕਾਂ ਨੇ ਉਹਨਾਂ ਚੀਜ਼ਾਂ ਦੀ ਵਡਿਆਈ ਕਰੀ ਜਾਣੀ ਆ, ਉਹਦੀਆਂ ਐਗਜ਼ਾਮਪਲਾਂ ਬਣਾਈ ਜਾਣੀਆਂ। ਤੇ ਇਹ ਗੱਲਾਂ, ਇਹ ਮੇਰਾ ਮਕਸਦ ਸੀ ਥੋੜ੍ਹਾ ਜਿਹਾ ਇਹਦੇ ਤੇ ਚਾਨਣਾ ਪਾਉਣ ਦਾ ਵੀ ਥੋੜ੍ਹੇ ਸਿਆਣੇ ਬਣੋ, ਕਿਉਂਕਿ ਅਸੀਂ ਖੁਦ ਵੀ ਨੈਚੁਰਲ ਆ। ਮੈਂ ਹੁਣ ਫੇਰ ਉਹ ਗੱਲ ਦੱਸਿਆ ਤੁਹਾਨੂੰ, ਸਿੱਧਾ ਜ਼ੋਰ ਬੰਦੇ ਦਾ ਚੈੱਕ ਕਰਨਾ ਹੁੰਦਾ ਨਾ। ਮੈਂ ਨਾ ਕੋਈ ਪਲੇਅਰ, ਨਾ ਮੈਂ ਕੋਈ ਸਪੋਰਟਸਮੈਨ, ਮੇਰਾ ਮੋਢਾ ਨਿਕਲ ਜਾਂਦਾ ਹੁੰਦਾ ਸੀ ਤੇ ਪਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜਿਉਂ ਪਹਿਲੀ ਤੋਂ ਲੈ ਕੇ ਪਲੱਸ 2 ਕਾਲਜਾਂ ਤੱਕ ਕਲਾਸ 'ਚ ਸਭ ਨਾਲੋਂ ਤਗੜਾ ਹੁੰਦਾ। ਮੇਰੀ ਕਲਾਸ 'ਚੋਂ ਨਹੀਂ ਕਦੀ ਕੋਈ ਤਗੜਾ ਹੋਇਆ ਮੇਰੇ ਨਾਲੋਂ।
ਘੁਲਦੇ ਵੀ ਰਹੇ ਆ, ਢੱਠਣੇ ਢਟਾਉਣੇ ਹੁੰਦੇ ਆ, ਪਰ ਵਾਕਈ ਪਤਾ ਹੁੰਦਾ ਸੀ ਵੀ ਕਲਾਸ ਦੇ ਵਿੱਚ ਸ਼ੁਰੂ ਤੋਂ ਤੇ ਕੁਛ ਨਹੀਂ ਕੀਤਾ, ਕੁਛ ਵੀ ਨਹੀਂ ਕੀਤਾ। ਇਹੋ ਹੀ ਸਰੀਰ ਆਪਣਾ, ਆਪਾਂ ਚੀਜ਼ ਜਿਹੜੀਆਂ ਨੈਚੁਰਲ ਚੀਜ਼ਾਂ ਖਾਂਦੇ ਆ, ਦੁੱਧ ਹੁੰਦਾ ਸੀ, ਦੁੱਧ ਖਾ ਲਿਆ, ਮੱਛੀ ਖਾ ਲਈ, ਮੀਟ ਖਾ ਲਿਆ, ਆਂਡੇ ਖਾ ਲਏ, ਇਹ ਚੀਜ਼ਾਂ ਆਪਾਂ ਨੂੰ ਖਾਣੀਆਂ ਚਾਹੀਦੀਆਂ। ਇਹ ਇਹਨਾਂ ਨੂੰ ਬੈਨ ਕਰਾਈ ਜਾਂਦੇ ਆ, ਆਪਣੇ ਪਾਊਡਰ ਜਿਹੇ ਬਣਾ ਬਣਾ ਦੇਈ ਜਾਂਦੇ, ਇਹ 'ਚ ਇੰਨਾ ਪ੍ਰੋਟੀਨ, ਇੰਨੇ ਆ। ਸਾਡੇ ਹੀ ਬੰਦੇ ਬੜੇ ਦੱਸਦੇ ਆ, ਇੰਨੀ ਕੈਲਰੀ ਉਹ, ਇੰਨੀ ਮੈਂ ਖਾਧੀ ਕੈਲਰੀ। ਕੀ ਕੈਲਰੀ ਕੂਲਰੀ ਓਏ, ਹੈ ਓਏ, ਕਾਹਦੀਆਂ ਕੈਲਰੀਆਂ? ਖਾਓ ਰੱਜ ਕੇ, ਰੋਟੀਆਂ ਖਾਓ, ਦੁੱਧ ਪੀਓ, ਆਂਡੇ ਖਾਓ, ਮੀਟ ਖਾਓ, ਵੈਸ਼ਨੂੰ ਆ ਫਰੂਟ ਖਾ, ਬਦਾਮ ਖਾ, ਭੁੜਕਾ। ਐਵੇਂ ਪੀਸੀਆ ਇਹ ਪਾਊਡਰ ਚ ਇੰਨੀ ਪ੍ਰੋਟੀਨ ਜੇ, ਇਹ ਚ ਆ ਜੇ, ਇਹ ਚ ਉਹ ਜੇ, ਹੈ ਨਵੀਆਂ ਹੀ ਗੱਲਾਂ। ਸਿਆਣੇ ਬਣੋ।